ਮੈਂ ਸਮਝਦਾ ਵੀ ਅੱਜ ਬੜਾ ਗੁਰਦਾਸਪੁਰ ਇਲਾਕੇ ਵਾਸਤੇ ਖੁਸ਼ੀਆਂ ਭਰਿਆ ਦਿਨ ਹੈ। ਆਹ ਜਿਹੜੀ ਇੰਡਸਟਰੀਅਲ ਇਸਟੇਟ ਜਿਹਨੂੰ ਆਪਾਂ ਕਹਿੰਦੇ ਆ, ਇਹ ਮੇਰੇ ਖਿਆਲ 1976 ਦੇ ਵਿੱਚ ਹੋਂਦ ਦੇ ਵਿੱਚ ਆਈ ਸੀਗੀ ਔਰ ਲਗਾਤਾਰ ਉਸ ਤੋਂ ਬਾਅਦ ਇੱਥੇ ਇੰਡਸਟਰੀ ਵੀ ਹੌਲੀ ਹੌਲੀ ਆਉਂਦੀ ਰਹੀ ਔਰ ਬਹੁਤ ਦੇਰ ਇੰਡਸਟਰੀਅਲ ਇਸਟੇਟ ਜਿਹੜੀ ਸੀ ਇਦਾਂ ਹੀ ਪਈ ਰਹੀ। ਕੁਝ ਦੇਰ ਪਹਿਲਾਂ ਜਿਹੜੀ ਸਾਡੀ ਇੰਡਸਟਰੀਅਲ ਐਸੋਸੀਏਸ਼ਨ ਦੇ ਪ੍ਰਧਾਨ ਸਾਹਿਬ ਨੇ, ਸ਼ਾਮ ਸੁੰਦਰ ਵਰਮਾ ਜੀ ਔਰ ਰਮੇਸ਼ ਜੀ ਔਰ ਰਵੀ ਖੰਨਾ ਜੀ, ਹਰਜਿੰਦਰ ਜੀ, ਇਹਨਾਂ ਨੇ ਸਾਰਿਆਂ ਨੇ ਧਿਆਨ ਦੇ ਵਿੱਚ ਲਿਆਂਦਾ ਕਿ ਇਹ ਇੰਡਸਟਰੀਅਲ ਇਸਟੇਟ ਦੀਆਂ ਬੜੀਆਂ ਮੁਸ਼ਕਲਾਂ ਨੇ। ਨਾ ਤੇ ਇੱਥੇ ਸਾਨੂੰ ਬਿਜਲੀ ਕੈਟਾਗਰੀ 2 'ਚ ਮਿਲ ਰਹੀ ਆ, ਨਾ ਹੀ ਇੱਥੇ ਕੋਈ ਚੱਜ ਦੀਆਂ ਸੜਕਾਂ ਨੇ, ਨਾ ਕੋਈ ਸਟਰੀਟ ਲਾਈਟ ਆ, ਨਾ ਹੀ ਜਿਹੜਾ ਸੀਵਰੇਜ ਆ ਉਹ ਚਾਲੂ ਆ, ਬੰਦ ਪਿਆ ਵਾ। ਔਰ ਇਸ ਤੋਂ ਇਲਾਵਾ ਕੋਈ ਪਾਰਕ ਦੀ ਵਿਵਸਥਾ ਨਹੀਂ ਆ, ਹਾਰਟੀਕਲਚਰ ਦਾ ਕੰਮ ਹੋਣ ਵਾਲਾ, ਇਸ ਕਰਕੇ ਇਹਦੇ ਵੱਲੋਂ ਕੋਈ ਸੋਚਿਆ ਜਾਵੇ। ਔਰ ਮੈਂ ਇਸ ਗੱਲ ਦਾ ਹੈਰਾਨ ਸੀਗਾ ਵੀ ਕੈਟਾਗਰੀ 2 ਦੇ ਵਿੱਚ ਜਿਹੜੀ ਬਿਜਲੀ ਮਿਲਣੀ ਸੀ, ਉਹ ਸਿੱਧੀ ਰਣਜੀਤ ਬਾਗ ਜਿਹੜਾ ਸਾਡਾ ਸਬ ਸਟੇਸ਼ਨ ਆ, ਉਹਦੇ ਤੋਂ ਇਹਦੀ ਸਪਲਾਈ ਜਿਹੜੀ ਆ ਆਉਂਦੀ ਆ, ਤਾਂ ਕਿ ਉਹ ਨਿਰਵਿਘਨ ਬਿਜਲੀ ਦੀ ਸਪਲਾਈ ਆ ਜਾਂਦੀ ਆ, ਕੱਟਸ ਨਹੀਂ ਲੱਗਦੇ ਤੇ ਇੰਡਸਟਰੀ ਨੂੰ ਆਪਣੀ ਪ੍ਰੋਡਕਸ਼ਨ ਵਾਸਤੇ ਉਹਦਾ ਫਾਇਦਾ ਹੋ ਜਾਂਦਾ। ਅਸੀਂ ਉਹ ਗੱਲ ਮੁੱਖ ਮੰਤਰੀ ਸਾਹਿਬ ਤੱਕ ਲੈ ਕੇ ਗਏ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਔਰ ਖਾਸ ਕਰਕੇ ਸਾਡੇ ਜਿਹੜੇ ਮੰਤਰੀ ਨੇ ਤਰਨਪ੍ਰੀਤ ਜੀ, ਇੰਡਸਟਰੀਜ਼ ਔਰ ਕਮਰਸ ਮਿਨਿਸਟਰ ਨੇ, ਉਹਨਾਂ ਨੇ ਬਹੁਤ ਦਿਲਚਸਪੀ ਲਈ ਔਰ 3 ਕਰੋੜ ਤੇ 5 ਲੱਖ ਰੁਪਈਆ ਇਹਦੇ ਵਾਸਤੇ ਸੈਂਕਸ਼ਨ ਕਰਕੇ ਇੱਥੇ ਭੇਜਤਾ ਵਾ। ਇਹਦੇ ਵਿੱਚ 95 ਲੱਖ ਰੁਪਏ ਦੇ ਕਰੀਬ ਪਹਿਲੀ ਵਾਰ ਹੋਇਆ ਵੀ ਜਿੱਥੇ ਸਰਕਾਰ ਨੇ ਬਿਜਲੀ ਬੋਰਡ ਨੂੰ ਪੈਸੇ ਦਿੱਤੇ ਹੋਣ ਕਿ ਤੁਸੀਂ ਇਹਦਾ ਜਿਹੜਾ ਸਿੱਧੀ ਸਪਲਾਈ ਆ ਕੇਬਲ ਦੀ ਜੋੜ ਦਿਓ। ਉਸ ਵਕਤ ਬਹੁਤ ਜਲਦੀ, ਬੜੇ ਘੱਟ ਟਾਈਮ ਦੇ ਵਿੱਚ ਮੈਂ ਸਮਝਦਾ ਵੀ ਬਿਜਲੀ ਬੋਰਡ ਦੇ ਸਾਡੇ ਆਫਿਸ ਐਕਸੀਅਨ ਸਾਹਿਬ, ਸਾਹਿਬ ਕੁਲਦੀਪ ਸਿੰਘ ਜੀ ਖੜੇ ਨੇ, ਪ੍ਰਦੀਪ ਸੈਣੀ ਜੀ ਖੜੇ ਨੇ, ਇਹਨਾਂ ਨੇ ਮਿਹਨਤ ਦੇ ਨਾਲ ਕੇਬਲ ਪਾ ਕੇ ਇਹਨੂੰ ਚਾਲੂ ਕਰ ਦਿੱਤਾ ਔਰ ਅੱਜ ਲੋਕਾਂ ਨੂੰ ਉਹਦਾ ਫਾਇਦਾ ਹੋ ਰਿਹਾ। ਔਰ ਮੈਂ ਧੰਨਵਾਦੀ ਹਾਂ ਸਾਡੇ ਇੰਡਸਟਰੀਜ਼ ਡਿਪਾਰਟਮੈਂਟ ਤੋਂ ਜਨਰਲ ਮੈਨੇਜਰ ਨੇ ਸੁਖਪਾਲ ਜੀ ਔਰ ਕਮਲਜੀਤ ਜੀ ਜਿਹੜੇ ਐਗਜ਼ੈਕਟਿਵ ਇੰਜੀਨੀਅਰ ਨੇ, ਇਹਨਾਂ ਨੇ ਭਾਰਤ ਭੂਸ਼ਣ ਜੀ ਚੇਅਰਮੈਨ ਸਾਹਿਬ ਆਪ ਇੰਟਰਸਟ ਲਿਆ, ਆਪ ਇੰਟਰਸਟ ਲੈ ਕੇ ਇਹਦੇ ਐਸਟੀਮੇਟ ਸਾਰੇ ਤਿਆਰ ਕਰਾ ਕੇ ਉਹ ਮਨਜ਼ੂਰੀ ਜਿਹੜੀ ਆ ਮਿਲ ਗਈ ਆ। ਹੁਣ ਇਹ ਕੰਮ ਜਿਹੜਾ ਵਿਧੀਵਤ ਤਰੀਕੇ ਨਾਲ ਅੱਜ ਤੋਂ ਹੀ ਸ਼ੁਰੂ ਹੋ ਜਾਊਗਾ ਔਰ ਇਹਦੀਆਂ ਜਿਹੜੀਆਂ ਸੜਕਾਂ ਨੇ ਉਹਦੇ ਆਲੇ ਦੁਆਲੇ ਟਾਈਲਸ ਲੱਗਣਗੀਆਂ, ਸੀਵਰੇਜ ਦੀ ਸਫਾਈ ਹੋਊਗੀ, ਸਟਰੀਟ ਲਾਈਟ ਲੱਗੂਗੀ ਔਰ ਇਸ ਤੋਂ ਇਲਾਵਾ ਜਿਹੜੇ ਸਾਡੇ ਪਲਾਂਟੇਸ਼ਨ ਆ ਜਾਂ ਜਿੱਥੇ ਕਿਤੇ ਪਾਰਕ ਦੀ ਸਾਂਭ ਸੰਭਾਲ ਆ ਜਾਂ ਕੋਈ ਬੈਂਚਸ ਵਗੈਰਾ ਦਾ ਪ੍ਰੋਵੀਜ਼ਨ ਆ, ਉਹ ਆ ਕੇ ਇੱਕ ਦਿੱਖ ਨਜ਼ਰ ਆਊਗੀ। ਸੋ ਮੈਂ ਕਿਸੇ ਵਕਤ ਮਹਿਸੂਸ ਕਰਦਾ ਸੀਗਾ ਵੀ ਗੁਰਦਾਸਪੁਰ ਨੂੰ ਹਮੇਸ਼ਾ ਇੱਕ ਪਿੰਡ ਦੇ ਬੈਕਵਰਡ ਰੂਪ ਹੀ ਸਮਝਿਆ ਗਿਆ। ਜਦੋਂ ਸਾਡੇ ਕੋਲ ਇੰਨੀ ਵਧੀਆ ਇੱਕ ਇੰਡਸਟਰੀਅਲ ਇਸਟੇਟ ਸੀਗੀ, ਜਿਹਨੂੰ ਬਹੁਤ ਵਧੀਆ ਤਰੀਕੇ ਨਾਲ ਕਈ ਸਾਲ ਪਹਿਲਾਂ ਡਿਵੈਲਪ ਕੀਤਾ ਜਾ ਸਕਦਾ ਸੀਗਾ। ਮੈਂ ਹੈਰਾਨ ਆ ਪਿਛਲੀਆਂ ਸਰਕਾਰਾਂ ਤੇ, ਪਿਛਲੇ ਲੀਡਰਾਂ ਤੇ, ਜਿਨ੍ਹਾਂ ਨੇ ਇੰਨੇ ਵਧੀਆ ਇੱਕ ਹੱਬ ਨੂੰ, ਇੱਕ ਸੈਂਟਰ ਨੂੰ ਧਿਆਨ ਹੀ ਨਹੀਂ ਦਿੱਤਾ। ਔਰ ਮੈਂ ਐਸੋਸੀਏਸ਼ਨ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਇਸ ਮਸਲੇ ਨੂੰ ਚੁੱਕ ਕੇ, ਔਰ ਪੰਜਾਬ ਸਰਕਾਰ ਹਮੇਸ਼ਾ ਸੰਵੇਦਨਸ਼ੀਲ ਹੈ ਔਰ ਯਤਨਸ਼ੀਲ ਹੈ ਸਮਾਜ ਦੇ ਹਰ ਵਰਗ ਦੇ ਜੀਵਨ ਸਤਰ ਨੂੰ ਉੱਪਰ ਚੁੱਕਣ ਲਈ। ਅੱਜ ਉਹਨਾਂ ਨੇ 3 ਕਰੋੜ 5 ਲੱਖ ਰੁਪਇਆ ਦੇ ਕੇ ਇਹਦੀ ਇੱਕ ਨਵੀਂ ਦਿੱਖ ਜਿਹੜੀ ਆ ਉਹ ਨਿਕਲੂਗੀ। ਔਰ ਇਹਦੇ ਨਾਲ ਮੈਂ ਸਮਝਦਾ ਵੀ ਜਿੱਥੇ ਇੰਡਸਟਰੀ ਵਧੂਗੀ, ਉੱਥੇ ਇਲਾਕੇ ਦੀ ਜਿੱਥੇ ਆਰਥਿਕ ਐਕਟੀਵਿਟੀ, ਇਕਨੋਮਿਕ ਐਕਟੀਵਿਟੀ ਵਧੂਗੀ, ਉਹਦੇ ਨਾਲ ਨਾਲ ਰੋਜ਼ਗਾਰ ਦੇ ਸਾਧਨ ਵੀ ਵਧਣਗੇ। ਔਰ ਜਿੰਨੇ ਰੋਜ਼ਗਾਰ ਦੇ ਸਾਧਨ ਵਧਣਗੇ, ਓਨਾ ਸਾਡੇ ਇਲਾਕੇ ਨੂੰ ਉਸ ਚੀਜ਼ ਦਾ ਫਾਇਦਾ ਹੋਊਗਾ। ਔਰ ਸਾਡੇ ਵਿੱਚ ਜਿਹੜੀਆਂ ਸਾਡੀ ਐਨਜੀਓ ਨੇ, ਭਾਰਤ ਵਿਕਾਸ ਪਰਿਸ਼ਦ ਦੇ ਅਹੁਦੇਦਾਰ, ਆਫਿਸ ਬੇਅਰਰ ਸਾਰੇ ਆਏ ਨੇ। ਮੇਰੇ ਨਾਲ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸ਼੍ਰੀ ਭਾਰਤ ਭੂਸ਼ਣ ਜੀ ਔਰ ਸਾਰੇ ਹੀ ਪਾਰਟੀ ਦੇ ਬਹੁਤ ਅਹਿਮ ਰੁਕਨ, ਦਰਜਾ ਦਰਜਾ ਸਾਰੇ ਲੀਡਰ ਸਾਹਿਬਾਨ ਔਰ ਪ੍ਰੋਮੀਨੈਂਟ ਪਰਸਨੈਲਿਟੀਜ਼ ਆਪਣੇ ਸ਼ਹਿਰ ਦੀਆਂ ਅੱਜ ਇੱਥੇ ਇਕੱਠੀਆਂ ਹੋਈਆਂ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦਾ ਔਰ ਵਿਸ਼ਵਾਸ ਦਿਵਾਉਣਾ ਕਿ ਭਗਵੰਤ ਮਾਨ ਜੀ ਦੀ ਸਰਕਾਰ, ਅਰਵਿੰਦ ਕੇਜਰੀਵਾਲ ਜੀ ਦੀ ਸੋਚ ਇਸ ਗੱਲ ਲਈ ਵਚਨਬੱਧ ਆ ਕਿ ਪੰਜਾਬ ਦੇ, ਸਾਡੇ ਗੁਰਦਾਸਪੁਰ ਦੇ ਹਰ ਵਰਗ ਲਈ ਉਹ ਉਪਰਾਲੇ ਵੀ ਕਰਦੀ ਰਹੂਗੀ ਔਰ ਸਾਡੀ ਕੋਸ਼ਿਸ਼ ਵੀ ਹੋਊਗੀ ਕਿ ਲੋਕਾਂ ਦਾ ਜੀਵਨ ਸਤਰ ਉੱਪਰ ਚੁੱਕੇ ਔਰ ਵਿਕਾਸ ਦੀ ਗਤੀ ਬਹੁਤ ਤੇਜ਼ੀ ਦੇ ਨਾਲ ਇਸ ਇਲਾਕੇ ਦੇ ਵਿੱਚ ਚੱਲੂਗੀ, ਸੋ ਤਾਂ ਕਿ ਸਾਡਾ ਸ਼ਹਿਰ ਜਿਹੜਾ ਉਹ ਵਧੀਆ ਤਰੀਕੇ ਨਾਲ ਪ੍ਰਫੁੱਲਤ ਹੋ ਕੇ ਵਿਕਸਿਤ ਸ਼ਹਿਰਾਂ ਦੇ ਵਿੱਚੋਂ ਸਾਹਮਣੇ ਆਵੇ। ਧੰਨਵਾਦ।